ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡੀਅਨ ਚੋਣਾਂ ਵਿੱਚ ਦਖਲ ਦੇਣ ਦੇ ਯਤਨ ਕਰ ਰਿਹਾ ਚੀਨ। ਟਰੰਪ ਦੀਆਂ ਟੈਰਿਫਸ ਦੇ ਮੁੱਦੇ ਤੇ ਕਿਹਾ, ਬਾਂਹ ਮਰੋੜ ਕੇ ਹੀ ਹਟਣਗੀਆਂ ਕੌਮਾਂਤਰੀ ਟੈਰਿਫਸ। ਸ਼ਰਾਬੀ ਨੇ ਉਡਦੇ ਜਹਾਜ਼ ਦਾ ਦਰਵਾਜ਼ਾ ਦੋ ਵਾਰ ਖੋਲ੍ਹਣ ਦੇ ਕੀਤੇ ਯਤਨ। ਆਸਟ੍ਰੇਲੀਆਈ ਪੁਲਿਸ ਨੇ ਸ਼ੱਕੀ ਨੂੰ ਕੀਤਾ ਗ੍ਰਿਫਤਾਰ। ਅਮਰੀਕਾ ਵਿੱਚ ਭਾਰਤੀ ਨੌਜਵਾਨ ਤੇ ਲੱਗੇ ਗੰਭੀਰ ਦੋਸ਼। ਅਮਰੀਕਾ ਵਿੱਚ ਕਸੂਤਾ ਫਸਿਆ ਭਾਰਤੀ ਮੂਲ ਦਾ ਕਰੋੜਪਤੀ। ਅਨੁਰਾਗ ਬਾਜਪਾਈ ਤੇ ਲੱਗੇ ਔਰਤਾਂ ਨੂੰ ਅਦਾਇਗੀ ਕਰਨ ਦੇ ਦੋਸ਼। ਕੈਨੇਡਾ ਦੇ ਹਸਪਤਾਲਾਂ ਵਿੱਚ ਇਲਾਜ ਨੂੰ ਤਰਸ ਰਹੇ ਲੋਕ। ਵੌਨ ਦੇ ਹਸਪਤਾਲ ਵਿੱਚ 14 ਘੰਟੇ ਉਡੀਕ ਕਰਦੇ ਰਹੇ ਪਤੀ ਪਤਨੀ। ਕਈ ਮਰੀਜ਼ ਬਗੈਰ ਇਲਾਜ ਤੋਂ ਹੀ ਘਰਾਂ ਨੂੰ ਪਰਤੇ। ਟੋਰਾਂਟੋ ਦੇ ਗੈਸ ਸਟੇਸ਼ਨ ਤੇ ਪੈ ਗਿਆ ਖਿਲਾਰਾ। ਇਟੋਬੀਕੋ ਵਿਖੇ 11 ਗੱਡੀਆਂ ਦੀ ਟੱਕਰ, ਕਈ ਜ਼ਖਮੀ। BC ਦੇ ਹਸਪਤਾਲ ਲਈ ਸਾਊਥ ਏਸ਼ੀਅਨਜ਼ ਵੱਲੋਂ ਵੱਡਾ ਯੋਗਦਾਨ। ਗੁਰੂ ਨਾਨਕ ਐਂਡਾਊਮੈਂਟ ਫੰਡ ਰਾਹੀਂ $3,31,000 ਇਕੱਤਰ ਕੀਤੇ। ਕੈਨੇਡੀਅਨ ਚੋਣਾਂ ਵਿੱਚ ਚੀਨੀ ਦਖਲ ਦੀਆਂ ਕਨਸੋਆਂ ਮਿਲ ਰਹੀਆਂ ਨੇ। ਜੀ ਹਾਂ, Security and Intelligence Threats to Elections Task Force ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਵੀਚੈਟ ਰਾਹੀਂ ਲਿਬਰਲ ਆਗੂ ਮਾਰਕ ਕਾਰਨੀ ਵਿਰੁੱਧ ਮੁਹਿੰਮ ਛੇੜੀ ਗਈ ਹੈ। ਟਾਸਕ ਫੋਰਸ ਨੇ ਦੱਸਿਆ ਕਿ ਵੀਚੈਟ ਦੇ ਨਿਊਜ਼ ਅਕਾਊਂਟ ਯੂਲੀ ਯੂਮੀਅਨ ਰਾਹੀਂ ਪ੍ਰਧਾਨ ਮੰਤਰੀ, ਲਿਬਰਲ ਪਾਰਟੀ ਦੇ ਆਗੂ ਅਤੇ ਨੇਪੀਅਨ ਤੋਂ ਉਮੀਦਵਾਰ ਮਾਰਕ ਕਾਰਨੀ ਬਾਰੇ ਵੱਖ-ਵੱਖ ਖਬਰਾਂ ਅਤੇ ਲੇਖ ਪ੍ਰਕਾਸ਼ਿਤ ਕੀਤੇ ਜਾ ਰਹੇ ਨੇ। ਲਿਬਰਲ ਪਾਰਟੀ ਦੇ ਨੁਮਾਇੰਦਿਆਂ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਟਾਸਕ ਫੋਰਸ ਵੱਲੋਂ ਵੀਚੈਟ ਦੀ ਡਿਵੈਲਪਰ ਕੰਪਨੀ ਟੈਨਸੈਂਟ ਕੋਲ ਮੁੱਦਾ ਉਠਾਇਆ ਜਾਵੇਗਾ। ਇਸੇ ਦੌਰਾਨ ਚੀਨ ਵੱਲੋਂ ਟਰੰਪ ਦੀ ਬਾਂਹ ਮਰੋੜ ਕੇ ਟੈਰਿਫ ਜੰਗ ਖਤਮ ਕਰਵਾਉਣ ਦਾ ਐਲਾਨ ਕੀਤਾ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਸੀ ਕਿ ਜੇ ਚੀਨ ਅਮਰੀਕਾ ਉੱਤੇ ਲਾਈਆਂ 34% ਟੈਰਿਫਸ ਵਾਪਸ ਨਹੀਂ ਲੈਂਦਾ ਤਾਂ ਬੁੱਧਵਾਰ ਤੋਂ 50% ਵਾਧੂ ਟੈਰਿਫਸ ਲਾਗੂ ਕੀਤੀਆਂ ਜਾਣਗੀਆਂ, ਜਿਸ ਮਗਰੋਂ ਚੀਨ ਨੇ ਕਿਹਾ ਕਿ ਟੈਰਿਫਸ ਵਧਾਉਣ ਦੀ ਧਮਕੀ ਦੇ ਕੇ ਅਮਰੀਕਾ ਗਲਤੀ ਕਰ ਰਿਹਾ ਹੈ। ਅਮਰੀਕਾ ਦੀ ਧਮਕੀ ਸਿੱਧੇ ਤੌਰ ਤੇ ਬਲੈਕਮੇਲਿੰਗ ਹੈ ਅਤੇ ਚੀਨ ਅਜਿਹੀਆਂ ਧਮਕੀਆਂ ਤੋਂ ਬਿਲਕੁਲ ਨਹੀਂ ਡਰਦਾ। ਜੇ ਅਮਰੀਕਾ ਆਪਣੇ ਹਿਸਾਬ ਨਾਲ ਚੱਲਣ ਦੀ ਜ਼ਿੱਦ ਕਰਦਾ ਹੈ ਤਾਂ ਚੀਨ ਵੀ ਅੰਤ ਤੱਕ ਲੜਦਾ ਰਹੇਗਾ। ਚੀਨ ਵੱਲੋਂ ਦੁਨੀਆ ਭਰ ਨੂੰ ਸੁਨੇਹਾ ਭੇਜਿਆ ਗਿਆ ਹੈ ਕਿ ਜੇ ਕਾਰੋਬਾਰੀ ਜੰਗ ਹੋਰ ਤੀਬਰ ਹੋਈ ਤਾਂ ਉਹ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ। ਚੀਨ ਦੀ ਕਮਿਊਨਿਸਟ ਪਾਰਟੀ ਦੇ ਮੁੱਖ ਅਖਬਾਰ ਪੀਪਲਜ਼ ਡੇਲੀ ਨੇ ਲਿਖਿਆ ਕਿ ਅਮਰੀਕਾ ਦੀਆਂ ਟੈਰਿਫਸ ਦਾ ਅਸਰ ਜ਼ਰੂਰ ਹੋਵੇਗਾ, ਪਰ ਕੋਈ ਅਸਮਾਨ ਨਹੀਂ ਡਿੱਗਣ ਵਾਲਾ।
ਅਖਬਾਰ ਨੇ ਦਾਅਵਾ ਕੀਤਾ ਕਿ 2017 ਵਿੱਚ ਅਮਰੀਕਾ ਵੱਲੋਂ ਪਹਿਲੀ ਟ੍ਰੇਡ ਵਾਰ ਸ਼ੁਰੂ ਕਰਨ ਮਗਰੋਂ ਚੀਨ ਨੇ ਤਰੱਕੀ ਹੀ ਕੀਤੀ ਹੈ। ਉਧਰ ਚੀਨ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਦੁਨੀਆ ਦਾ ਸਭ ਤੋਂ ਵੱਡਾ ਅਰਥਚਾਰਾ ਅਤੇ ਖਪਤਕਾਰ ਬਾਜ਼ਾਰ ਹੋਣ ਦੇ ਨਾਤੇ ਚੀਨ ਕੌਮਾਂਤਰੀ ਹਾਲਾਤ ਵਿੱਚ ਤਬਦੀਲੀ ਦੇ ਬਾਵਜੂਦ ਦੁਨੀਆ ਵਾਸਤੇ ਆਪਣੇ ਦਰਵਾਜ਼ੇ ਖੋਲ੍ਹਦਾ ਰਹੇਗਾ। ਚੀਨ ਦੇ ਵਣਜ ਮੰਤਰਾਲੇ ਵਿੱਚ ਉਪ ਮੰਤਰੀ ਲਿੰਗ ਜੀ ਵੱਲੋਂ ਟੈਸਲਾ ਅਤੇ GE healthcare ਵਰਗੀਆਂ 20 ਵੱਡੀਆਂ ਕੰਪਨੀਆਂ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕੀਤੀ ਗਈ ਅਤੇ ਆਪਣੇ ਮੁਲਕ ਨੂੰ ਅਪਾਰ ਮੌਕਿਆਂ ਨਾਲ ਭਰਿਆ ਖੇਤਰ ਕਰਾਰ ਦਿੱਤਾ। ਇੱਥੇ ਦੱਸਣਾ ਬਣਦਾ ਹੈ ਕਿ ਯੂਰਪੀ ਯੂਨੀਅਨ ਵੱਲੋਂ ਅਮਰੀਕਾ ਦੇ ਇੰਡਸਟਰੀਅਲ ਪ੍ਰੋਡਕਟਸ ਤੋਂ ਟੈਰਿਫਸ ਹਟਾਉਣ ਦੀ ਪੇਸ਼ਕਸ਼ ਕੀਤੀ ਗਈ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਸ਼ਰਾਬੀ ਮੁਸਾਫਰ ਵੱਲੋਂ ਉੱਡਦੇ ਜਹਾਜ਼ ਵਿੱਚ ਪਾਏ ਖੌਰੂ ਅਤੇ ਭਾਰਤੀ ਨਾਗਰਿਕ ਵਿਰੁੱਧ ਲੱਗੇ ਗੰਭੀਰ ਦੋਸ਼ਾਂ ਨਾਲ ਸੰਬੰਧਿਤ ਖਬਰ ਵੱਲ। ਉੱਡਦੇ ਜਹਾਜ਼ ਵਿੱਚ ਖੌਰੂ ਪਾਉਣ ਅਤੇ ਦੋ ਵਾਰ ਦਰਵਾਜ਼ਾ ਖੋਲ੍ਹਣ ਦਾ ਯਤਨ ਕਰਨ ਵਾਲੇ ਸ਼ਰਾਬੀ ਮੁਸਾਫਰ ਨੂੰ ਆਸਟ੍ਰੇਲੀਆ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੂਜੇ ਪਾਸੇ ਅਮਰੀਕਾ ਵਿੱਚ ਘਰੇਲੂ ਫਲਾਈਟ ਦੌਰਾਨ ਇੱਕ ਔਰਤ ਨਾਲ ਛੇੜਖਾਨੀ ਕਰਨ ਦੇ ਮਾਮਲੇ ਵਿੱਚ ਭਾਰਤੀ ਨੌਜਵਾਨ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਮੌਂਟੈਨਾ ਦੇ ਫੈਡਰਲ ਪ੍ਰੋਸੀਕਿਊਟਰ ਕਰਟ ਅਲਮ ਨੇ ਦੱਸਿਆ ਕਿ ਨਿਊ ਜਰਸੀ ਸੂਬੇ ਵਿੱਚ ਰਹਿੰਦੇ ਭਾਵੇਸ਼ ਕੁਮਾਰ ਸ਼ੁਕਲਾ ਵਿਰੁੱਧ ਐਬਿਊਜ਼ਿਵ ਸੈਕਸ਼ੂਅਲ ਕੰਟੈਕਟ ਦਾ ਇੱਕ ਦੋਸ਼ ਲਾਇਆ ਗਿਆ ਹੈ ਅਤੇ ਦੋਸ਼ੀ ਠਹਿਰਾਏ ਜਾਣ ਤੇ 2 ਸਾਲ ਕੈਦ ਅਤੇ 2.5 ਲੱਖ ਡਾਲਰ ਜੁਰਮਾਨਾ ਹੋ ਸਕਦਾ ਹੈ। ਸਿਰਫ ਇੰਨਾ ਹੀ ਨਹੀਂ, ਅਪਰਾਧਕ ਹਰਕਤ ਦੇ ਦੋਸ਼ ਹੇਠ ਭਾਵੇਸ਼ ਕੁਮਾਰ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ। ਸਰਕਾਰੀ ਵਕੀਲਾਂ ਮੁਤਾਬਕ ਭਾਵੇਸ਼ ਕੁਮਾਰ ਦੀ ਅਦਾਲਤ ਵਿੱਚ ਪੇਸ਼ੀ 17 ਅਪ੍ਰੈਲ ਨੂੰ ਹੋਵੇਗੀ। ਉਧਰ ਮਲੇਸ਼ੀਆ ਦੇ ਕੁਆਲਾਲੰਪੁਰ ਤੋਂ ਸਿਡਨੀ ਜਾ ਰਹੀ ਏਅਰ ਏਸ਼ੀਆ ਦੀ ਫਲਾਈਟ ਵਿੱਚ ਇੱਕ ਖਰੂਦੀ ਮੁਸਾਫਰ ਨੇ ਜਹਾਜ਼ ਦੇ ਅਮਲੇ ਨੂੰ ਕੁੱਟਿਆ ਅਤੇ ਦਰਵਾਜ਼ਾ ਖੋਲ੍ਹਣ ਦੇ ਯਤਨ ਵੀ ਕੀਤੇ। ਹਾਲਾਤ ਬੇਕਾਬੂ ਹੁੰਦੇ ਵੇਖ ਜਹਾਜ਼ ਦੇ ਅਮਲੇ ਨੇ ਕੁਝ ਮੁਸਾਫਰਾਂ ਦੀ ਮਦਦ ਨਾਲ 46 ਸਾਲ ਦੇ ਸ਼ਾਦੀ ਤਾਇਸੀਰ ਨੂੰ ਕਾਬੂ ਕਰ ਲਿਆ ਅਤੇ ਸਿਡਨੀ ਇੰਟਰਨੈਸ਼ਨਲ ਏਅਰਪੋਰਟ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਆਸਟ੍ਰੇਲੀਆਈ ਫੈਡਰਲ ਪੁਲਿਸ ਦੀ ਕਾਰਜਕਾਰੀ ਸੁਪਰਡੈਂਟ ਡੇਵੀਨਾ ਕੌਪਲਿਨ ਨੇ ਕਿਹਾ ਕਿ ਹਵਾਈ ਜਹਾਜ਼ ਵਿੱਚ ਅਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਸ਼ੱਕੀ ਵੱਲੋਂ ਕੀਤੀ ਗਈ ਹਰਕਤ ਹੋਰਨਾਂ ਮੁਸਾਫਰਾਂ ਅਤੇ ਜਹਾਜ਼ ਦੇ ਅਮਲੇ ਵਾਸਤੇ ਖਤਰਨਾਕ ਸਾਬਤ ਹੋ ਸਕਦੀ ਸੀ, ਜਿਸ ਦੇ ਮੱਦੇਨਜ਼ਰ ਸਖਤ ਧਾਰਾਵਾਂ ਅਧੀਨ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਦੱਸਿਆ ਕਿ ਹਵਾਈ ਜਹਾਜ਼ ਵਿੱਚ ਦੂਜਿਆਂ ਦੀ ਜਾਨ ਵਾਸਤੇ ਖਤਰਾ ਪੈਦਾ ਕਰਨ ਵਾਲੇ ਨੂੰ 10 ਸਾਲ ਤੱਕ ਜੇਲ੍ਹ ਭੇਜਿਆ ਜਾ ਸਕਦਾ ਹੈ। ਇਸੇ ਦੌਰਾਨ ਸ਼ਾਦੀ ਤਾਇਸੀਰ ਦੇ ਵਕੀਲਾਂ ਵੱਲੋਂ ਦਾਖਲ ਜ਼ਮਾਨਤ ਅਰਜ਼ੀ ਮੁਤਾਬਕ ਉਹਨਾਂ ਦੇ ਮੁਵੱਕਲ ਨੇ ਦੋ ਕਿਸਮ ਦੀਆਂ ਦਵਾਈਆਂ ਖਾਧੀਆਂ ਹੋਈਆਂ ਸਨ ਅਤੇ ਉੱਤੋਂ ਸ਼ਰਾਬ ਵੀ ਪੀ ਲਈ, ਜਿਸ ਕਰਕੇ ਉਹ ਗੁੱਸੇ ਵਿੱਚ ਆ ਗਿਆ। ਵਕੀਲਾਂ ਨੇ ਦਾਅਵਾ ਕੀਤਾ ਕਿ ਉਹਨਾਂ ਦਾ ਮੁਵੱਕਲ ਜਾਰਡਨ ਸਰਕਾਰ ਵਿੱਚ ਨਿਊਕਲੀਅਰ ਵੇਸਟ ਮੈਨੇਜਮੈਂਟ ਦਾ ਮਾਹਰ ਹੈ ਅਤੇ ਸਰਕਾਰੀ ਦੌਰੇ ਤੇ ਆਸਟ੍ਰੇਲੀਆ ਪੁੱਜਾ ਹੈ। ਜ਼ਿਲ੍ਹਾ ਮੈਜਿਸਟ੍ਰੇਟ ਨੇ ਜ਼ਮਾਨਤ ਅਰਜ਼ੀ ਤੇ ਸੁਣਵਾਈ ਕਰਦਿਆਂ ਕਿਹਾ ਕਿ 30,000 ਫੁੱਟ ਦੀ ਉਚਾਈ ਤੇ ਉੱਡ ਰਹੇ ਜਹਾਜ਼ ਵਿੱਚ ਅਜਿਹਾ ਮਾਹੌਲ ਵੇਖ ਕੇ ਹਰ ਮੁਸਾਫਰ ਘਬਰਾਇਆ ਹੋਇਆ ਸੀ ਅਤੇ ਅਜਿਹੀਆਂ ਹਰਕਤਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਚੇਤੇ ਰਹੇ ਕਿ ਕੁਝ ਦਿਨ ਪਹਿਲਾਂ ਇੰਡੋਨੇਸ਼ੀਆ ਦੇ ਬਾਲੀ ਸ਼ਹਿਰ ਤੋਂ ਮੈਲਬਰਨ ਜਾ ਰਹੇ ਜਹਾਜ਼ ਵਿੱਚ ਵੀ ਇੱਕ ਮੁਸਾਫਰ ਵੱਲੋਂ ਦਰਵਾਜ਼ਾ ਖੋਲ੍ਹਣ ਦਾ ਯਤਨ ਕੀਤਾ ਗਿਆ। ਜਹਾਜ਼ ਬਾਲੀ ਹਵਾਈ ਅੱਡੇ ਤੋਂ ਜ਼ਿਆਦਾ ਦੂਰ ਨਹੀਂ ਸੀ ਗਿਆ, ਜਿਸ ਦੇ ਮੱਦੇਨਜ਼ਰ ਵਾਪਸੀ ਕਰਦਿਆਂ ਮੁਸਾਫਰ ਨੂੰ ਜਹਾਜ਼ ਵਿੱਚੋਂ ਉਤਾਰ ਦਿੱਤਾ ਗਿਆ। Bureau report, Hamdard TV. ਅਗਲੀ ਖਬਰ ਕੈਨੇਡਾ ਦੇ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਕਰਨੀ ਪੈ ਰਹੀ ਘੰਟਿਆਂ ਬੱਧੀ ਉਡੀਕ ਨਾਲ ਸੰਬੰਧਿਤ ਹੈ। ਕੈਨੇਡਾ ਦੇ ਹਸਪਤਾਲਾਂ ਵਿੱਚ ਹੈਲਥ ਕੇਅਰ ਸਟਾਫ ਦੀ ਕਮੀ ਦਾ ਸੰਕਟ ਹੋਰ ਡੂੰਘਾ ਹੁੰਦਾ ਨਜ਼ਰ ਆਇਆ, ਜਦੋਂ ਵੌਨ ਦੇ ਹਸਪਤਾਲ ਵਿੱਚ ਐਮਰਜੈਂਸੀ ਰੂਮ ਦਾ ਉਡੀਕ ਸਮਾਂ 14 ਘੰਟੇ ਤੱਕ ਪੁੱਜ ਗਿਆ। ਸਿਟੀ ਨਿਊਜ਼ ਦੀ ਰਿਪੋਰਟ ਮੁਤਾਬਕ ਬਲਾਵਲ ਅਲੀਮ ਅਤੇ ਉਹਨਾਂ ਦੀ ਪਤਨੀ ਸ਼ਨੀਚਰਵਾਰ ਸ਼ਾਮ ਤੋਂ ਐਤਵਾਰ ਸਵੇਰ ਤੱਕ ਉਡੀਕ ਕਰਦੇ ਰਹੇ ਅਤੇ ਇਸ ਤੋਂ ਬਾਅਦ ਹੀ ਇਲਾਜ ਸੰਭਵ ਹੋ ਸਕਿਆ। ਉਹਨਾਂ ਨੂੰ ਦੱਸਿਆ ਗਿਆ ਕਿ ਹਸਪਤਾਲ ਵਿੱਚ ਸਿਰਫ ਇੱਕ ਡਾਕਟਰ ਡਿਊਟੀ ਤੇ ਹਾਜ਼ਰ ਹੈ ਅਤੇ ਮਰੀਜ਼ਾਂ ਦੀ ਗਿਣਤੀ ਨੂੰ ਵੇਖਦਿਆਂ ਕੁਝ ਸਮਾਂ ਲੱਗ ਸਕਦਾ ਹੈ। ਅਲੀਮ ਨੇ ਦੱਸਿਆ ਕਿ ਉਹਨਾਂ ਦੇ ਫੈਮਿਲੀ ਡਾਕਟਰ ਵੱਲੋਂ ਹੀ ਐਮਰਜੈਂਸੀ ਰੂਮ ਭੇਜਿਆ ਗਿਆ ਸੀ ਅਤੇ ਉਹਨਾਂ ਨੇ ਸੋਚਿਆ ਕਿ ਕੁਝ ਹੀ ਘੰਟੇ ਵਿੱਚ ਘਰ ਵਾਪਸ ਆ ਜਾਣਗੇ, ਪਰ ਹਾਲਾਤ ਬਿਲਕੁਲ ਉਲਟ ਹੋ ਗਏ। ਇਲਾਜ ਵਿਹੂਣੇ ਲੋਕਾਂ ਵਿੱਚ ਸਿਰਫ ਅਲੀਮ ਅਤੇ ਉਸ ਦੀ ਪਤਨੀ ਹੀ ਸ਼ਾਮਲ ਨਹੀਂ ਸਨ, ਸਗੋਂ ਕਈ ਲੋਕ ਡਾਕਟਰ ਦੇ ਆਉਣ ਦੀ ਉਡੀਕ ਕਰਦਿਆਂ ਥੱਕ ਗਏ ਅਤੇ ਬਗੈਰ ਇਲਾਜ ਤੋਂ ਹੀ ਜਾਣਾ ਬਿਹਤਰ ਸਮਝਿਆ। ਓਂਟਾਰੀਓ ਦੇ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਕੋਈ ਨਵੀਂ ਗੱਲ ਨਹੀਂ, ਪਰ ਐਮਰਜੈਂਸੀ ਹਾਲਾਤ ਵਿੱਚ ਪੁੱਜੇ ਮਰੀਜ਼ਾਂ ਨੂੰ ਇਲਾਜ ਵਾਸਤੇ 14-14 ਘੰਟੇ ਉਡੀਕ ਕਰਨੀ ਪੈ ਰਹੀ ਹੈ। ਉਧਰ ਓਂਟਾਰੀਓ ਦੇ ਸਿਹਤ ਮੰਤਰਾਲੇ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਡੱਗ ਫੋਰਡ ਸਰਕਾਰ ਵੱਲੋਂ ਹੈਲਥ ਕੇਅਰ ਬਜਟ ਵਿੱਚ 31% ਵਾਧਾ ਕੀਤਾ ਗਿਆ ਹੈ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਨਰਸਾਂ ਤੇ ਡਾਕਟਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਇਸੇ ਦੌਰਾਨ ਕੋਟੇਲੂਚੀ ਵੌਨ ਹਸਪਤਾਲ ਚਲਾਉਣ ਵਾਲੀ ਮੈਕੈਂਜ਼ੀ ਹੈਲਥ ਨੇ ਕਿਹਾ ਕਿ ਮਰੀਜ਼ਾਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਜਿਸ ਨੂੰ ਵੇਖਦਿਆਂ ਉਡੀਕ ਸਮਾਂ ਕਾਫੀ ਜ਼ਿਆਦਾ ਹੋ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਹਸਪਤਾਲਾਂ ਦੇ ਐਮਰਜੈਂਸੀ ਰੂਮਜ਼ ਵਾਲੇ ਹਾਲਾਤ ਫੈਮਿਲੀ ਡਾਕਟਰਜ਼ ਦੇ ਮਾਮਲੇ ਵਿੱਚ ਵੀ ਦੇਖੇ ਜਾ ਸਕਦੇ ਨੇ ਅਤੇ ਓਂਟਾਰੀਓ ਵਿੱਚ ਬਗੈਰ ਫੈਮਿਲੀ ਡਾਕਟਰ ਵਾਲੇ ਲੋਕਾਂ ਦੀ ਗਿਣਤੀ 25 ਲੱਖ ਦੇ ਨੇੜੇ ਦੱਸੀ ਜਾ ਰਹੀ ਹੈ। ਫੈਮਿਲੀ ਡਾਕਟਰ ਨਾ ਹੋਣ ਦੀ ਸੂਰਤ ਵਿੱਚ ਲੋਕਾਂ ਨੂੰ walk in clinic, urgent care ਜਾਂ ਐਮਰਜੈਂਸੀ ਰੂਮਜ਼ ਵੱਲ ਜਾਣਾ ਪੈਂਦਾ ਹੈ, ਜਿੱਥੇ ਹਰ ਵਾਰ ਉਹਨਾਂ ਨੂੰ ਨਵਾਂ ਡਾਕਟਰ ਮਿਲਦਾ ਹੈ ਅਤੇ ਉਸ ਨੂੰ ਨਵੇਂ ਸਿਰੇ ਤੋਂ ਆਪਣੀ ਸਿਹਤ ਸਮੱਸਿਆ ਸਮਝਾਉਣੀ ਪੈਂਦੀ ਹੈ। ਸਿਰਫ ਇੰਨਾ ਹੀ ਨਹੀਂ, ਲੋਕਾਂ ਨੂੰ ਕੈਂਸਰ ਦੀ ਰੋਕਥਾਮ ਲਈ ਕੀਤੀ ਜਾਣ ਵਾਲੀ ਸਕਰੀਨਿੰਗ ਤੋਂ ਵੀ ਵਾਂਝਾ ਹੋਣਾ ਪੈਂਦਾ ਹੈ। ਹੈਲਥ ਕੇਅਰ ਸੈਕਟਰ ਨਾਲ ਸੰਬੰਧਿਤ ਇਹ ਅੰਕੜੇ ਹਰ 6 ਮਹੀਨੇ ਬਾਅਦ ਜਾਰੀ ਕੀਤੇ ਜਾਂਦੇ ਨੇ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਗੰਭੀਰ ਬਿਮਾਰੀਆਂ ਤੋਂ ਪੀੜਤ ਲੋਕਾਂ ਕੋਲ ਫੈਮਿਲੀ ਡਾਕਟਰ ਦੀ ਸਹੂਲਤ ਹੋਣੀ ਲਾਜ਼ਮੀ ਹੈ, ਤਾਂ ਕਿ ਉਹਨਾਂ ਨੂੰ ਹਰ ਵਾਰ ਐਮਰਜੈਂਸੀ ਸਹਾਇਤਾ ਵਾਸਤੇ ਹਸਪਤਾਲ ਜਾਣ ਲਈ ਮਜਬੂਰ ਨਾ ਹੋਣਾ ਪਵੇ।
ਮੀਡੀਆ ਰਿਪੋਰਟਾਂ ਮੁਤਾਬਕ ਫੈਮਿਲੀ ਡਾਕਟਰਾਂ ਨੂੰ ਇੱਕ ਹਫ਼ਤੇ ਵਿੱਚ 19 ਘੰਟੇ ਕਾਗਜ਼ੀ ਕਾਰਵਾਈ ਕਰਦਿਆਂ ਹੀ ਲੰਘ ਜਾਂਦੇ ਨੇ ਅਤੇ ਇੰਨਾ ਸਮਾਂ ਮਰੀਜ਼ਾਂ ਨੂੰ ਮਿਲੇ ਤਾਂ ਲੱਖਾਂ ਲੋਕਾਂ ਨੂੰ ਫਾਇਦਾ ਹੋ ਸਕਦਾ ਹੈ। Ontario College of Family Physicians ਵੱਲੋਂ ਕੀਤੇ ਅਧਿਐਨ ਮੁਤਾਬਕ ਸੂਬੇ ਵਿੱਚ 6,70,000 ਲੋਕਾਂ ਨੂੰ ਆਪਣੇ ਫੈਮਿਲੀ ਡਾਕਟਰ ਤੱਕ ਪਹੁੰਚਣ ਲਈ 50 ਕਿਲੋਮੀਟਰ ਤੋਂ ਵੱਧ ਸਫ਼ਰ ਕਰਨਾ ਪੈਂਦਾ ਹੈ। ਅਧਿਐਨ ਕਰਨ ਵਾਲੀ ਅਪਸਟ੍ਰੀਮ ਲੈਬ ਨਾਲ ਸੰਬੰਧਤ ਡਾਕਟਰ ਅਰਚਨਾ ਗੁਪਤਾ ਨੇ ਕਿਹਾ ਕਿ ਘਰ ਦੇ ਨੇੜੇ ਫੈਮਿਲੀ ਡਾਕਟਰ ਨਾ ਹੋਣ ਕਾਰਨ ਜ਼ਿਆਦਾਤਰ ਮਰੀਜ਼ ਹਸਪਤਾਲਾਂ ਦੇ ਐਮਰਜੈਂਸੀ ਵਿਭਾਗ ਵਿੱਚ ਜਾਣ ਨੂੰ ਤਰਜੀਹ ਦਿੰਦੇ ਨੇ। Bureau report, Hamdard TV. ਅਗਲੀ ਖਬਰ ਅਮਰੀਕਾ ਵਿੱਚ ਕਸੂਤੇ ਫਸੇ ਭਾਰਤੀ ਮੂਲ ਦੇ ਕਰੋੜਪਤੀ ਕਾਰੋਬਾਰੀ ਨਾਲ ਸੰਬੰਧਿਤ ਹੈ। ਜੀ ਹਾਂ, ਅਮਰੀਕਾ ਵਿੱਚ ਟਰੰਪ ਦੀਆਂ ਆਪ ਹੁਦਰੀਆਂ ਦਰਮਿਆਨ ਭਾਰਤੀ ਮੂਲ ਦਾ ਕਰੋੜਪਤੀ ਕਾਰੋਬਾਰੀ ਹੈਰਾਨਕੁਨ ਮਾਮਲੇ ਵਿੱਚ ਘਿਰ ਗਿਆ ਅਤੇ ਹੁਣ ਉਸ ਦੀ ਕੰਪਨੀ ਵੱਲੋਂ ਅਜੀਬੋ-ਗਰੀਬ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। Waste water treatment firm Gradient ਦੇ ਮੁੱਖ ਕਾਰਜਕਾਰੀ ਅਫਸਰ ਅਨੁਰਾਗ ਬਾਜਪਾਈ ਨੂੰ ਇਸ ਸਾਲ ਦੇ ਆਰੰਭ ਵਿੱਚ ਬੋਸਟਨ ਦੀਆਂ ਕਈ ਨਾਮੀ ਸ਼ਖਸੀਅਤਾਂ ਨਾਲ ਗ੍ਰਿਫਤਾਰ ਕਰਦਿਆਂ ਜਿਸਮ ਫਰੋਸ਼ੀ ਦੇ ਧੰਦੇ ਵਿੱਚ ਲੱਗੀਆਂ ਔਰਤਾਂ ਨੂੰ ਹਜ਼ਾਰਾਂ ਡਾਲਰ ਦੀ ਅਦਾਇਗੀ ਕਰਨ ਦੇ ਦੋਸ਼ ਲਾਏ ਗਏ। ਅਨੁਰਾਗ ਬਾਜਪਾਈ ਦੀ ਗ੍ਰਿਫਤਾਰੀ ਮਗਰੋਂ ਗ੍ਰੇਡੀਐਂਟ ਨੇ ਵਾਲ ਸਟਰੀਟ ਜਰਨਲ ਨੂੰ ਦਿੱਤੇ ਇੱਕ ਬਿਆਨ ਵਿੱਚ ਕਿਹਾ ਕਿ ਅਮਰੀਕਾ ਦੀ ਨਿਆਂ ਪ੍ਰਣਾਲੀ ਉੱਤੇ ਸਾਨੂੰ ਪੂਰਾ ਯਕੀਨ ਹੈ ਅਤੇ ਜਲਦ ਹੀ ਇਹ ਮਾਮਲਾ ਸੁਲਝਾ ਲਿਆ ਜਾਵੇਗਾ। ਇਸ ਮਾਮਲੇ ਨੂੰ ਇੱਕ ਪਾਸੇ ਰੱਖਦਿਆਂ ਗ੍ਰੇਡੀਐਂਟ ਵੱਲੋਂ ਤਕਨੀਕੀ ਖੋਜ ਦੇ ਖੇਤਰ ਵਿੱਚ ਆਪਣਾ ਯੋਗਦਾਨ ਜਾਰੀ ਹੈ ਤਾਂ ਕਿ ਸਮੁੱਚੇ ਸਮਾਜ ਵਾਸਤੇ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾ ਸਕੇ। ਇੱਥੇ ਦੱਸਣਾ ਬਣਦਾ ਹੈ ਕਿ ਅਤੀਤ ਵਿੱਚ ਅਨੁਰਾਗ ਬਾਜਪਾਈ ਨੂੰ ਵਾਟਰ ਟਰੀਟਮੈਂਟ ਤਕਨੀਕ ਦਾ ਮੋਢੀ ਮੰਨਦਿਆਂ ਹਰ ਪਾਸਿਓਂ ਸ਼ਲਾਘਾ ਹੋ ਰਹੀ ਸੀ ਅਤੇ ਦੁਨੀਆ ਬਦਲਣ ਵਾਲੇ 10 ਸਿਖਰਲੇ ਵਿਚਾਰ ਪੇਸ਼ ਕਰਨ ਵਾਲਿਆਂ ਵਿੱਚ ਅਨੁਰਾਗ ਨੂੰ ਜਗ੍ਹਾ ਦਿੱਤੀ ਗਈ। ਜਿਸਮ ਫਰੋਸ਼ੀ ਵਾਲੇ ਸਕੈਂਡਲ ਵਿੱਚ ਅਨੁਰਾਗ ਤੋਂ ਇਲਾਵਾ ਕੈਂਬਰਿਜ ਦੇ ਸਿਟੀ ਕੌਂਸਲਰ ਪੌਲ ਟੋਨਰ ਦਾ ਨਾਂ ਵੀ ਸਾਹਮਣੇ ਆਇਆ। ਅਦਾਲਤੀ ਦਸਤਾਵੇਜ਼ਾਂ ਵਿੱਚ ਨਾਂ ਉੱਭਰਨ ਮਗਰੋਂ ਪੌਲ ਟੋਨਰ ਤੋਂ ਅਸਤੀਫਾ ਮੰਗਿਆ ਜਾ ਰਿਹਾ ਹੈ, ਪਰ ਉਹ ਆਪਣੇ ਸ਼ਹਿਰ ਦੇ ਲੋਕਾਂ ਤੋਂ ਮਾਫੀ ਮੰਗ ਰਹੇ ਨੇ। ਪੌਲ ਟੋਨਰ ਨੇ ਕਿਹਾ ਕਿ ਆਪਣੇ ਸ਼ਹਿਰ ਵਾਸੀਆਂ ਨੂੰ ਉਹਨਾਂ ਨੇ ਡੂੰਘਾ ਦਰਦ ਦਿੱਤਾ ਹੈ, ਜਿਸ ਵਾਸਤੇ ਉਹਨਾਂ ਨੂੰ ਬੇਹੱਦ ਅਫਸੋਸ ਹੈ। ਹੁਣ ਇਹ ਮਾਮਲਾ ਅਦਾਲਤ ਵਿੱਚ ਪੁੱਜ ਚੁੱਕਾ ਹੈ, ਜਿਸ ਦੇ ਮੱਦੇਨਜ਼ਰ ਵਿਸਤਾਰਤ ਟਿੱਪਣੀ ਕਰਨੀ ਸੰਭਵ ਨਹੀਂ। ਗ੍ਰਿਫਤਾਰੀ ਮਗਰੋਂ ਪੌਲ ਟੋਨਰ ਅਦਾਲਤ ਵਿੱਚ ਪੇਸ਼ ਨਾ ਹੋਏ ਅਤੇ ਉਹਨਾਂ ਦੇ ਵਕੀਲ ਟਿਮ ਫਲੈਹਰਟੀ ਨੇ ਕਿਹਾ ਕਿ ਉਹ ਆਪਣੇ ਮੁਵੱਕਲ ਨੂੰ ਕਈ ਦਹਾਕਿਆਂ ਤੋਂ ਜਾਣਦੇ ਨੇ ਅਤੇ ਉਹ ਇੱਕ ਉੱਚੇ ਕਿਰਦਾਰ ਵਾਲੇ ਸ਼ਖਸ ਨੇ। ਪੌਲ ਟੋਨਰ ਆਪਣੇ ਪਰਿਵਾਰ ਨਾਲ ਮੋਹ ਰੱਖਦਾ ਹੈ ਅਤੇ ਪਰਿਵਾਰ ਵੀ ਉਸ ਨੂੰ ਚਾਹੁੰਦਾ ਹੈ। ਸਾਡੇ ਵਿੱਚੋਂ ਕੋਈ ਵੀ ਪਰਪੱਕ ਨਹੀਂ ਹੋ ਸਕਦਾ। ਉਹ ਇੱਕ ਮਿਹਨਤੀ ਸਿਟੀ ਕੌਂਸਲਰ ਹੈ ਅਤੇ ਉਸ ਦੀ ਮੌਜੂਦਗੀ ਕੈਂਬਰਿਜ ਵਾਸੀਆਂ ਦੀ ਖੁਸ਼ਕਿਸਮਤੀ ਹੈ। ਦੂਜੇ ਪਾਸੇ ਅਦਾਲਤੀ ਦਸਤਾਵੇਜ਼ਾਂ ਵਿੱਚ ਕਿਹਾ ਗਿਆ ਕਿ ਮਾਮਲੇ ਵਿੱਚ ਨਾਮਜ਼ਦ ਨਾਮੀ ਲੋਕਾਂ ਨੇ ਗਰਲਫ੍ਰੈਂਡ ਬਣਾਉਣ ਲਈ ਅਦਾਇਗੀ ਕੀਤੀ। ਦੂਜੇ ਪਾਸੇ ਸਰਕਾਰੀ ਵਕੀਲਾਂ ਨੇ ਕਿਹਾ ਕਿ ਸਰਕਾਰੀ ਅਫਸਰ, ਫੌਜੀ ਅਫਸਰ, ਸਰਕਾਰ ਦੇ ਉੱਚ ਪੱਧਰੀ ਠੇਕੇਦਾਰ, ਡਾਕਟਰ, ਕੰਪਨੀਆਂ ਦੇ ਮੁੱਖ ਕਾਰਜਕਾਰੀ ਅਫਸਰ ਅਤੇ ਹੋਰ ਪਤਾ ਨਹੀਂ ਕਿੰਨੇ ਜਣਿਆਂ ਦੇ ਪੋਤੜੇ ਫਰੋਲੇ ਗਏ।
Bureau report, Hamdard TV. ਆਓ ਹੁਣ ਚੱਲਦੇ ਹਾਂ ਕੈਨੇਡੀਅਨ ਹਸਪਤਾਲ ਵਾਸਤੇ ਸਾਊਥ ਏਸ਼ੀਅਨ ਭਾਈਚਾਰੇ ਵੱਲੋਂ ਇਕੱਤਰ ਕੀਤੇ ਗਏ 3,31,000 ਡਾਲਰ ਦੀ ਰਕਮ ਨਾਲ ਸੰਬੰਧਿਤ ਖਬਰ ਵੱਲ। BC ਦੇ ਲੈਂਗਲੀ ਮੈਮੋਰੀਅਲ ਹਸਪਤਾਲ ਵਿੱਚ ਸਿਹਤ ਸਹੂਲਤਾਂ ਹੋਰ ਬਿਹਤਰ ਬਣਾਉਣ ਦੇ ਮਕਸਦ ਤਹਿਤ ਸਾਊਥ ਏਸ਼ੀਅਨ ਭਾਈਚਾਰੇ ਵੱਲੋਂ ਗੁਰੂ ਨਾਨਕ ਐਂਡਾਊਮੈਂਟ ਫੰਡ ਰਾਹੀਂ 3,31,000 ਡਾਲਰ ਇਕੱਤਰ ਕੀਤੇ ਗਏ। ਕਲੋਵਰਡੇਲ ਦੇ ਮਿਰਾਜ ਬੈਂਕੁਏਟ ਹਾਲ ਵਿਖੇ 250 ਤੋਂ ਵੱਧ ਲੋਕਾਂ ਦੇ ਇਕੱਠ ਦੌਰਾਨ ਭਾਈਚਾਰੇ ਦੇ ਲੋਕਾਂ ਨੇ ਦਿਲ ਖੋਲ੍ਹ ਕੇ ਯੋਗਦਾਨ ਪਾਇਆ। ਗੁਰੂ ਨਾਨਕ ਸਾਹਿਬ ਵੱਲੋਂ ਦਿਖਾਏ ਰਾਹ ਤੇ ਅੱਗੇ ਵਧਦਿਆਂ ਲਗਾਤਾਰ ਛੇਵੇਂ ਵਰ੍ਹੇ ਦੌਰਾਨ ਹਸਪਤਾਲ ਵਿੱਚ ਲੋੜੀਂਦੇ ਸਾਜ਼ੋ ਸਮਾਨ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਦੌਰਾਨ ਸਮਾਜ ਦਾ ਕੋਈ ਵਰਗ ਪਿੱਛੇ ਨਹੀਂ ਰਿਹਾ। Langley Community Health and Hospital Foundation ਦੀ ਕਾਰਜਕਾਰੀ ਡਾਇਰੈਕਟਰ ਹੈਦਰ ਸਕਾਟ ਨੇ ਕਿਹਾ ਕਿ 2019 ਤੋਂ ਗੁਰੂ ਨਾਨਕ ਐਂਡਾਊਮੈਂਟ ਫੰਡ ਵਿੱਚ ਯੋਗਦਾਨ ਪਾਉਣ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਅਜੋਕੇ ਦੌਰ ਵਿੱਚ ਸਮਾਜ ਸੇਵਾ ਦਾ ਜਜ਼ਬਾ ਆਉਣ ਵਾਲੇ ਸਮੇਂ ਦੌਰਾਨ ਮਰੀਜ਼ਾਂ ਵਾਸਤੇ ਬਿਹਤਰ ਤੋਂ ਬਿਹਤਰ ਸਹੂਲਤਾਂ ਦਾ ਸਬੱਬ ਬਣੇਗਾ। ਗੁਰੂ ਨਾਨਕ ਐਂਡਾਊਮੈਂਟ ਫੰਡ ਰਾਹੀਂ ਸਥਾਨਕ ਸਿਹਤ ਸੇਵਾਵਾਂ ਵਿੱਚ ਸੁਧਾਰ ਦਾ ਟੀਚਾ ਇੱਕ ਅਮੀਰ ਵਿਰਸੇ ਵੱਲ ਇਸ਼ਾਰਾ ਕਰਦਾ ਹੈ। ਇਸ ਵਾਰ ਦੇ ਸਮਾਗਮ ਦੌਰਾਨ 13,000 ਅਤੇ 13 ਡਾਲਰ ਦੀ ਰਕਮ ਦਾਨ ਦੇਣ ਵਾਲੇ 13 ਦਾਨੀ ਸੱਜਣਾਂ ਨੂੰ ਗੁਰੂ ਨਾਨਕ ਐਂਡਾਊਮੈਂਟ ਫੰਡ ਦੇ ਬਾਨੀ ਡੋਨਰਜ਼ ਵਜੋਂ ਯਾਦਗਾਰੀ ਸਿੱਕੇ ਭੇਟ ਕੀਤੇ ਗਏ। ਕਲਾਈਮੇਟ ਚੇਂਜ ਐਡਵੋਕੇਟ ਅਤੇ ਸਾਬਕਾ ਮਿਸ ਫੰਡਰੇਜ਼ਰ Canada ਸੁਹਾਨਾ ਗਿੱਲ ਨੇ ਦੱਸਿਆ ਕਿ ਸਮਾਗਮ ਦੌਰਾਨ ਚਾਂਦਨੀ ਗਰੁੱਪ ਅਤੇ ਰਾਇਲ ਅਕੈਡਮੀ ਪੰਜਾਬ ਦੀਆਂ ਟੀਮਾਂ ਨੇ ਸੱਭਿਆਚਾਰਕ ਪੇਸ਼ਕਾਰੀਆਂ ਰਾਹੀਂ ਮਹਿਮਾਨਾਂ ਵਿੱਚ ਨਵਾਂ ਜੋਸ਼ ਭਰ ਦਿੱਤਾ। ਗਿਵਿੰਗ ਹਾਰਟਸ ਗਾਲਾ ਕਮੇਟੀ ਦੇ ਮੁਖੀ ਬੌਬ ਸੰਘਾ ਦਾ ਕਹਿਣਾ ਸੀ ਕਿ ਲੈਂਗਲੀ ਦੀ ਵਸੋਂ ਵਿੱਚ ਹੋ ਰਹੇ ਵਾਧੇ ਨੂੰ ਵੇਖਦਿਆਂ ਅਰਜੈਂਟ ਹੈਲਥ ਕੇਅਰ ਜ਼ਰੂਰਤਾਂ ਵਿੱਚ ਵੀ ਵਾਧਾ ਹੋ ਰਿਹਾ ਹੈ। ਇਹਨਾਂ ਚੁਣੌਤੀਆਂ ਦੇ ਟਾਕਰੇ ਲਈ ਲੈਂਗਲੀ ਮੈਮੋਰੀਅਲ ਹਸਪਤਾਲ ਦੀਆਂ ਟੀਮਾਂ ਕੋਲ ਹਰ ਆਧੁਨਿਕ ਸਾਜ਼ੋ ਸਮਾਨ ਮੌਜੂਦ ਹੋਣਾ ਲਾਜ਼ਮੀ ਹੈ। ਉਹਨਾਂ ਅੱਗੇ ਕਿਹਾ ਕਿ ਗੁਰੂ ਨਾਨਕ ਐਂਡਾਊਮੈਂਟ ਫੰਡ ਸਾਡੇ ਭਾਈਚਾਰੇ ਅੰਦਰ ਸਿਹਤ ਸਹੂਲਤਾਂ ਨੂੰ ਆਧੁਨਿਕ ਰੂਪ ਦੇਣ ਖਾਤਰ ਪੈਦਾ ਹੋਏ ਜਜ਼ਬੇ ਨੂੰ ਦਰਸਾਉਂਦਾ ਹੈ ਅਤੇ ਬਾਬਾ ਨਾਨਕ ਦੇ ਸੇਵਾ ਦੇ ਸਿਧਾਂਤ ਨੂੰ ਅਪਣਾਉਂਦਿਆਂ ਸਮੁੱਚਾ ਸਮਾਜ ਇੱਥੇ ਇਕੱਤਰ ਹੋਇਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਸਾਲ ਲੈਂਗਲੀ ਮੈਮੋਰੀਅਲ ਹਸਪਤਾਲ ਵਾਸਤੇ 2,60,000 ਡਾਲਰ ਇਕੱਤਰ ਕੀਤੇ ਗਏ ਸਨ। ਗਿਵਿੰਗ ਹਾਰਟਸ ਗਾਲਾ ਡੋਨਰ ਕਮਿਊਨਿਟੀ ਵੱਲੋਂ ਹੁਣ ਤੱਕ 15 ਲੱਖ ਡਾਲਰ ਦੀ ਰਕਮ ਇਕੱਤਰ ਕਰਦਿਆਂ ਲੈਂਗਲੀ ਮੈਮੋਰੀਅਲ ਹਸਪਤਾਲ ਦੇ ਮਾਰਟੀਨੀ ਫੈਮਿਲੀ ਐਮਰਜੈਂਸੀ ਸੈਂਟਰ ਦੀ ਸਿਰਜਣਾ ਵਿੱਚ ਵੱਡਾ ਯੋਗਦਾਨ ਪਾਇਆ ਜਾ ਚੁੱਕਾ ਹੈ। ਐਮਰਜੈਂਸੀ ਸੈਂਟਰ ਵਿੱਚ ਜਿੱਥੇ ਬਜ਼ੁਰਗਾਂ ਵਾਸਤੇ ਖਾਸ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ ਹੈ, ਉੱਥੇ ਹੀ ਨਵਜੰਮੇ ਬੱਚਿਆਂ ਦੀ ਸੰਭਾਲ ਵਾਸਤੇ ਆਧੁਨਿਕ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ। Bureau report, Hamdard TV.
ਆਓ ਹੁਣ ਚੱਲਦੇ ਹਾਂ ਟੋਰਾਂਟੋ ਵਿਖੇ ਵਾਪਰੇ ਦੋ ਵੱਡੇ ਹਾਦਸਿਆਂ ਨਾਲ ਸੰਬੰਧਿਤ ਖਬਰ ਵੱਲ। ਇਟੋਬੀਕੋ ਦੇ ਗੈਸ ਸਟੇਸ਼ਨ ਤੇ ਸੋਮਵਾਰ ਸ਼ਾਮ ਖਿਲਾਰਾ ਪੈ ਗਿਆ, ਜਦੋਂ ਇੱਕ ਸ਼ਖਸ ਨੇ ਗੱਡੀ ਵਿੱਚ ਤੇਲ ਪਾਉਣ ਮਗਰੋਂ ਨੋਜ਼ਲ ਕੱਢੇ ਬਗੈਰ ਹੀ ਗੱਡੀ ਭਜਾ ਲਈ ਅਤੇ ਇਸ ਦੀ ਲਪੇਟ ਵਿੱਚ ਆਉਣ ਕਾਰਨ ਉੱਥੇ ਮੌਜੂਦ ਇੱਕ ਮੁਲਾਜ਼ਮ ਗੰਭੀਰ ਜ਼ਖਮੀ ਹੋ ਗਿਆ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਇਹ ਵਾਰਦਾਤ ਬਰਨਹੈਮ ਥੋਰਪ ਰੋਡ ਅਤੇ ਰੈਨਫਰਥ ਡਰਾਈਵ ਇਲਾਕੇ ਵਿੱਚ ਵਾਪਰੀ, ਜਦੋਂ ਗੱਡੀ ਵਿੱਚ ਸਵਾਰ ਡਰਾਈਵਰ ਨੇ ਅਦਾਇਗੀ ਕੀਤੇ ਬਗੈਰ ਹੀ ਫਰਾਰ ਹੋਣ ਦਾ ਯਤਨ ਕੀਤਾ। ਮਾਮਲੇ ਦੀ ਪੜਤਾਲ ਚੱਲ ਰਹੀ ਹੈ ਅਤੇ ਸ਼ੱਕੀ ਡਰਾਈਵਰ ਵਿਰੁੱਧ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਂਦਿਆਂ ਸਰੀਰਕ ਨੁਕਸਾਨ ਪਹੁੰਚਾਉਣ ਦਾ ਦੋਸ਼ ਆਇਦ ਕੀਤਾ ਗਿਆ ਹੈ। ਦੂਜੇ ਪਾਸੇ ਇਟੋਬੀਕੋ ਵਿਖੇ ਸੋਮਵਾਰ ਬਾਅਦ ਦੁਪਹਿਰ 11 ਗੱਡੀਆਂ ਦੀ ਟੱਕਰ ਹੋ ਗਈ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਇਜ਼ਲਿੰਗਟਨ ਐਵੇਨਿਊ ਅਤੇ ਲੇਕਸ਼ੋਰ ਬੁਲੇਵਾਰਡ ਤੇ ਇੱਕ ਵੱਡਾ ਹਾਦਸਾ ਵਾਪਰਨ ਦੀ ਇਤਲਾਹ ਮਿਲੀ। ਮੁੱਢਲੇ ਤੌਰ ਤੇ ਇੱਕ ਜੈਗੁਆਰ ਐਸਯੂਵੀ ਦੀ ਟੱਕਰ ਇੱਕ ਹੋਰ ਗੱਡੀ ਨਾਲ ਹੋਈ, ਪਰ ਡਰਾਈਵਰ ਨੇ ਗੱਡੀ ਨਾ ਰੋਕੀ, ਜੋ ਅੱਗੇ ਜਾ ਕੇ ਕਈ ਗੱਡੀਆਂ ਵਿੱਚ ਜਾ ਵੱਜੀ। ਡੈਸ਼ਕੈਮ ਫੁਟੇਜ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਾਦਸੇ ਵੇਲੇ ਪੈਦਲ ਲੋਕ ਉੱਥੋਂ ਲੰਘ ਰਹੇ ਸਨ। ਪੁਲਿਸ ਵੱਲੋਂ 31 ਸਾਲ ਦੇ ਸ਼ੱਕੀ ਨੂੰ ਹਿਰਾਸਤ ਵਿੱਚ ਲੈਂਦਿਆਂ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਦਕਿ ਦੋ ਹੋਰਨਾਂ ਨੂੰ ਵੀ ਮਾਮੂਲੀ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਕਿਹਾ ਕਿ ਮਾਮਲੇ ਦੀ ਵਿਸਤਾਰਤ ਪੜਤਾਲ ਮਗਰੋਂ ਡਰਾਈਵਰ ਵਿਰੁੱਧ ਵਧੇਰੇ